ਭਗਵੰਤ ਮਾਨ ਜਿਹੜੀ ਹੈ ਛੋਟੀਆਂ ਛੱਡਦਾ।
ਪੰਜਾਬ ਵਿੱਚ ਕਰੋੜਾਂ ਰੁਪਏ ਦੀ ਡਰੱਗ ਤਸਕਰੀ ਦੇ ਮਾਮਲੇ ਵਿੱਚ ਮੋਹਾਲੀ ਦੀ ਸੀਬੀਆਈ ਦੀ ਸਪੈਸ਼ਲ ਕੋਰਟ ਵੱਲੋਂ 13 ਫਰਵਰੀ ਨੂੰ ਵੱਡਾ ਫੈਸਲਾ ਸੁਣਾਇਆ ਜਾ ਸਕਦਾ ਹੈ, ਕਿਉਂਕਿ ਕੋਰਟ ਵੱਲੋਂ ਸਾਰੇ ਪੱਖਾਂ ਨੂੰ ਸੁਣਨ ਤੋਂ ਬਾਅਦ ਫੈਸਲਾ ਸੁਰੱਖਿਅਤ ਰੱਖਿਆ ਗਿਆ ਹੈ। ਇਹੀ ਮਾਮਲਾ ਜਗਦੀਸ਼ ਭੋਲੇ ਦੇ ਨਾਲ ਜੁੜਿਆ ਹੋਇਆ ਹੈ ਅਤੇ ਇਸ ਨੂੰ ਭੋਲਾ ਡਰੱਗ ਕੇਸ ਦੇ ਨਾਲ ਵੀ ਜਾਣਿਆ ਜਾਂਦਾ ਹੈ। ਇਹ ਕੋਈ ਛੋਟਾ-ਮੋਟਾ ਕੇਸ ਨਹੀਂ, ਬਲਕਿ ਇਸ ਨੂੰ 6000 ਕਰੋੜ ਰੁਪਏ ਦਾ ਡਰੱਗ ਰੈਕੇਟ ਦੱਸਿਆ ਜਾਂਦਾ ਹੈ। ਫੈਸਲਾ ਆਉਣ ਤੋਂ ਪਹਿਲਾਂ ਹੁਣ ਇਸ ਮਾਮਲੇ ਤੇ ਬਿਆਨਬਾਜ਼ੀਆਂ ਵੀ ਸ਼ੁਰੂ ਹੋ ਗਈਆਂ ਨੇ। ਇਸ ਮਾਮਲੇ ਤੇ ਪਠਾਨਕੋਟ ਪਹੁੰਚੇ ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਬਿਆਨ ਦਿੱਤਾ ਹੈ। ਰੰਧਾਵਾ ਨੇ ਕਿਹਾ ਕਿ ਉਹ ਇਸ ਫੈਸਲੇ ਦੀ ਉਡੀਕ ਵਿੱਚ ਨੇ, ਕਿਉਂਕਿ ਫੈਸਲਾ ਆਉਣ ਤੋਂ ਬਾਅਦ ਹੀ ਇਸ ਮਾਮਲੇ ਵਿੱਚ ਵੱਡੇ ਮਗਰਮੱਛ ਫੜੇ ਜਾਣਗੇ।
ਮੈਂ ਤੇ ਬਹੁਤ ਦੇਰ ਦੇ ਉਹਦੀ ਵੇਟ ਕਰ ਰਿਹਾ ਕਿ ਉਹਦਾ ਡਰੱਗ ਦੇ ਵਿੱਚ ਫੈਸਲਾ ਆਉਣਾ ਚਾਹੀਦਾ। ਜਿਹੜਾ ਉਸ ਵੇਲੇ ਮੈਂ ਵੀ ਐਮਐਲਏ ਸੀ ਕਿ ਜਦੋਂ ਭੋਲਾ ਰੈਕਟ ਫੜਿਆ ਗਿਆ ਤਾਂ ਉੱਥੇ ਹਾਊਸ ਦੇ ਵਿੱਚ ਕਿਹਾ ਗਿਆ ਕਿ 6000 ਕਰੋੜ ਦੀ ਜਿਹੜੀ ਆ ਉਹਦੇ ਕੋਲੋਂ ਡਰੱਗ ਜਿਹੜੀ ਫੜੀ ਗਈ। ਉਹਦੇ ਬਾਅਦ ਨਾ 6000 ਕਰੋੜ ਦਾ ਪਤਾ ਲੱਗਾ ਤੇ ਨਾ ਭੋਲੇ ਦਾ ਪਤਾ ਲੱਗਾ। ਅਸੀਂ ਇਹ ਡਿਮਾਂਡ ਕਰਦੇ ਹਾਂ ਕਿ ਜਿਹੜੀ ਕੋਰਟ ਹੈ ਇਹਨੂੰ ਜਲਦੀ ਇਹਦਾ ਡਿਸਾਈਡ ਕਰੇਗੀ, ਉਹ 6000 ਕਰੋੜ ਬਾਰੇ ਵੀ ਉਹਦੇ ਵਿੱਚ ਬਹੁਤ ਜ਼ਰੂਰੀ ਇਨਵੈਸਟੀਗੇਸ਼ਨ।
ਇਸ ਤੋਂ ਬਾਅਦ ਪੱਤਰਕਾਰਾਂ ਵੱਲੋਂ ਸਵਾਲ ਕੀਤਾ ਗਿਆ ਕਿ ਭਗਵੰਤ ਮਾਨ ਵੱਲੋਂ ਤਾਂ ਕਾਂਗਰਸ ਅਤੇ ਅਕਾਲੀ ਦਲ ਨੂੰ ਰਲੇ ਹੋਏ ਦੱਸਿਆ ਜਾ ਰਿਹਾ ਹੈ, ਤਾਂ ਇਸ ਤੇ ਸੁਖਜਿੰਦਰ ਰੰਧਾਵਾ ਨੇ ਕੀ ਕਿਹਾ, ਤੁਸੀਂ ਖੁਦ ਸੁਣੋ।
ਭਗਵੰਤ ਮਾਨ ਜਿਹੜੀ ਹੈ ਛੋਟੀਆਂ ਛੱਡਦਾ ਤੇ ਜਿਹੜੇ ਇਹੋ ਜਿਹੇ ਬੰਦੇ ਹੁੰਦੇ, ਕਾਂਗਰਸ ਦੀ ਨਾ ਕਦੀ ਅਕਾਲੀ ਦਲ ਨਾਲ ਬਣੀ ਆ ਔਰ ਨਾ ਬਣੇਗੀ। ਜਿੰਨਾ ਅਕਾਲੀ ਦਲ ਨੂੰ ਕਾਂਗਰਸ ਨੇ ਠੋਕਿਆ, ਭਗਵੰਤ ਮਾਨ ਹੋਣਾਂ ਤੇ ਅਜੇ ਉਹਦੇ ਤੇ ਪਾਸਕੂ ਵੀ ਕੰਮ ਨਹੀਂ ਕੀਤਾ।
ਇਹ ਵੀ ਗੱਲਾਂ।
ਔਰ ਤੁਸੀਂ ਇਹ ਵੇਖੋ ਕਿ ਜਿਹੜੀ ਐਸਆਈਟੀ ਆ, ਉਹਨੇ ਐਸਐਸਪੀ ਵੀ ਅਰੈਸਟ ਕੀਤਾ, ਬਾਕੀ ਜਿਹੜੇ ਅਜੇ ਭਗੌੜੇ ਨੇ ਉਹ ਵੀ ਕੀਤੇ ਜਾਣਗੇ। ਤੁਸੀਂ ਭਗਵੰਤ ਮਾਨ ਨੂੰ ਇਹ ਪੁੱਛੋ ਕਿ 3.5 ਸਾਲ ਜਾਂ 3 ਸਾਲ ਅਕਾਲੀਆਂ ਦੇ ਟਾਈਮ 'ਚ ਜਿਹੜਾ 1.5 ਸਾਲ ਰਿਹਾ, ਉਦੋਂ ਕਿਉਂ ਨਹੀਂ ਬੋਲਿਆ? 1.5 ਸਾਲ ਨਹੀਂ ਬੋਲਿਆ, ਜਦੋਂ ਅਰੈਸਟ ਹੋ ਗਈਆਂ ਸਟਾਰਟ, ਇਹਦਾ ਮਤਲਬ ਕਿ ਇਹ ਬਹਿਬਲ ਕਲਾਂ ਵਾਲਿਆਂ ਨਾਲ, ਉਹਨਾਂ ਨਾਲ, ਪੁਲਿਸ ਵਾਲਿਆਂ ਨਾਲ ਭਗਵੰਤ ਮਾਨ ਰਲਿਆ।
ਆਮ ਆਦਮੀ ਪਾਰਟੀ ਇਹ ਵੀ ਕਹਿੰਦੀ ਨਜ਼ਰ ਆ ਰਹੀ ਹੈ ਕਿ ਡਰੱਗਸ ਜਿਹੜੀ ਹੈਗੀ ਆ ਉਹ ਅੱਜ ਵੀ ਪੰਜਾਬ ਦੇ ਵਿੱਚ ਵਿਕ ਰਹੀ ਹੈਗੀ ਆ, ਚਾਹੇ ਬੱਚਿਆਂ ਤੋਂ ਮੰਗਵਾ ਲਓ। ਉਹ ਆਪਣੀਆਂ ਸਟੇਜਾਂ ਤੋਂ ਉਹਨਾਂ ਨੇ ਇਹ ਗੱਲ ਕਹੀ ਹੈਗੀ।
ਇਹ ਭਗਵੰਤ ਮਾਨ ਨੂੰ ਮੇਰੇ ਖਿਆਲ ਹੈ ਕਿ ਜਿਹੜਾ ਇਹੋ ਜਿਹਾ ਆਦਮੀ ਜਦੋਂ ਸਟੇਟਮੈਂਟ ਦਵੇ, ਜਿਹੜਾ ਇਹ ਕਹਿੰਦਾ ਕਿ ਮੈਂ 1 ਜਨਵਰੀ ਤੋਂ ਸ਼ਰਾਬ ਛੱਡ ਦਿੱਤੀ ਹੈ, ਇਹੋ ਜਿਹੇ ਬੰਦੇ ਦੇ ਮੂੰਹੋਂ ਇਹੋ ਜਿਹੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਜਿਹੜਾ ਆਦਮੀ ਆਪਣੀ ਮਾਂ ਦੀ ਕਸਮ ਖਾ ਕੇ ਇਹ ਕਹਿੰਦਾ ਮੈਂ ਹੁਣ ਸ਼ਰਾਬ ਛੱਡ ਦਿੱਤੀ ਹੈ, ਤੇ ਉਹਨੂੰ ਉਹਦੇ ਬਾਰੇ, ਨਸ਼ਿਆਂ ਦੇ ਬਾਰੇ ਸਾਨੂੰ ਪਤਾ ਕਿ ਅਸੀਂ ਪੰਜਾਬ ਦੇ ਵਿੱਚ ਨਸ਼ਿਆਂ ਦਾ ਲੱਕ ਤੋੜ ਦਿੱਤਾ ਔਰ ਅੱਗੇ ਵੀ ਤੋੜਾਂਗੇ।
ਕਈ ਵੱਡੀਆਂ ਸਟੇਜਾਂ ਤੋਂ ਤੁਸੀਂ ਕਿਹਾ ਹੈਗਾ ਔਰ ਜਾਖੜ ਸਾਹਿਬ ਨੇ ਵੀ ਕਿਹਾ ਹੈਗਾ ਕਿ ਜਿਹੜੇ ਡਰੱਗਸ ਦੇ ਵੱਡੇ ਮਗਰਮੱਛ ਹੈਗੇ ਆ ਉਹ ਬਖਸ਼ੇ ਨਹੀਂ ਜਾਣਗੇ।
ਬਿਲਕੁਲ ਨਹੀਂ ਬਖਸ਼ੇ ਉਹ ਬਿਲਕੁਲ ਨਹੀਂ ਬਖਸ਼ੇ ਜਾਣਗੇ।
ਹੁਣ ਤੱਕ ਨਕੇਲ ਜਿਹੜੀ ਹੈਗੀ ਉਹ ਕਿੱਥੇ ਤੱਕ?
ਤੁਹਾਡੇ ਸਾਹਮਣੇ ਜਿਹੜੀ ਹਾਈ ਕੋਰਟ ਦੇ ਵਿੱਚ ਪਈ ਆ। ਉਹਦੇ 'ਚ ਸਾਡੀ ਐਸਆਈਟੀ ਨੇ ਜਿਸ ਦਿਨ ਰਿਪੋਰਟ ਹੋ ਗਈ, ਹਾਈ ਕੋਰਟ ਨੇ ਕਰ ਦਿੱਤੀ, ਉਹ ਮਗਰਮੱਛਾਂ ਨੂੰ ਹੱਥ ਪਾਇਆ ਜਾਏਗਾ ਔਰ ਬਹੁਤ ਜਲਦੀ ਤੁਹਾਡੇ ਸਾਹਮਣੇ ਰਿਜ਼ਲਟ ਆ ਜਾਣਗੇ।
ਸੋ ਜੇਕਰ ਹੁਣ ਸੀਬੀਆਈ ਦੀ ਵਿਸ਼ੇਸ਼ ਅਦਾਲਤ ਵੱਲੋਂ 13 ਫਰਵਰੀ ਨੂੰ ਫੈਸਲਾ ਸੁਣਾ ਦਿੱਤਾ ਜਾਂਦਾ ਹੈ ਤਾਂ ਇਸ ਮਾਮਲੇ ਤੇ ਕਈ ਲੀਡਰਾਂ ਨੂੰ ਵੀ ਸੇਕ ਲੱਗ ਸਕਦਾ ਹੈ। ਪਰ ਵੇਖਣਾ ਹੀ ਹੋਵੇਗਾ ਕਿ ਕੋਰਟ ਵੱਲੋਂ ਫੈਸਲਾ ਸੁਣਾਇਆ ਜਾਂਦਾ ਜਾਂ ਫਿਰ ਅਜੇ ਨਹੀਂ। ਪਠਾਨਕੋਟ ਤੋਂ ਲਵਪ੍ਰੀਤ ਸਿੰਘ, Punjabi lok channel.